ਸੰਦੀਪ।
ਹਾਂਜੀ।
ਚੱਲ ਚੱਲੀਏ ਉਧਰ ਫਿਰ, ਹੋ ਜਾ ਤਿਆਰ ਫਿਰ।
ਕਿੱਥੇ ਜਾਣਾ?
ਉਧਰ ਜਿੱਧਰ ਚਾਹ ਪਾਣੀ ਵੱਲੋਂ ਬੁਲਾਇਆ ਸੀ ਸਾਨੂੰ।
ਅੱਤਾ ਆਂਟੀ ਤਾਂ ਜਾਣਾ?
ਹਾਂ, ਆਂਟੀ ਘਰ ਜਾਣਾ।
ਚਲੋ ਚਲੋ ਚੱਲੀਏ।
ਚੱਲ ਫਿਰ ਹੋ ਜਾ ਤਿਆਰ।
ਚਲੋ ਚਲੋ। ਮੈਂ ਹੁੰਨੀ ਆ ਤਾਲ ਹੁਣ। ਹੁਣ ਮੈਂ ਪਾਊਡਰ ਲਾ ਲਾਂ, ਗੋਲੀ ਗੋਲੀ ਲੱਦੂੰਗੀ। ਹੁਣ ਮੈਂ ਲਾਵਾਂ ਪਿੱਤਿਤ। ਮੰਮੀ ਨੂੰ ਬਾਦ ਦਿੰਨੀ ਆ, ਕਿੱਤੇ ਦੇ ਆ। ਮੈਂ ਕਿਹਾ ਮੈਂ ਹੋ ਗਈ ਤਾਲ। ਮੰਮੀ ਦੀ, ਮੰਮੀ ਦੀ।
ਹਾਂ ਪੁੱਤ, ਆਉਣੀ ਆ।
ਆਦੋ ਫਿਰ।
ਆਉਣੀ ਆ।
ਪੁੱਤ ਰਹਿ ਤੇ ਨਹੀਂ ਦਿਆ ਲੋਨ ਵਾਲਾ। ਹਾਂ, ਅੱਤਾਂ ਦਾ ਮੇਕਅਪ ਤੇ ਕੀਤਾ ਨੀ।
ਹਾਂ ਪੁੱਤ।
ਮੰਮੀ, ਮੈਂ ਤਾਲ ਦੀ ਤੀਤਾਂ ਤੋਂ ਨਹੀਂ ਲੱਦਦੀਆਂ। ਤੀ ਹੋਇਆ ਅੱਤੀ ਤੋਂ ਦੰਦੇ ਦੇ।
ਸੋਹਣੀ ਲੱਗਣ ਡਈ ਆ, ਪਰ ਮੇਕਅਪ ਥੋੜਾ ਜਿਹਾ ਲਾ ਆਪਣਾ।
ਤੇ ਮੈਂ ਨਹੀਂ ਦਾਣਾ, ਮੇਕਅਪ ਤੇ ਮੇਰਾ ਇੰਨਾ ਸੋਹਣਾ ਹੋਇਆ ਵਾ।
ਜੇ ਉਹਨਾਂ ਨੇ ਮਜ਼ਾਕ ਉਡਾਇਆ ਫਿਰ ਨਾ ਆਖੀਂ।
ਨਹੀਂ ਦੋਂਦੀਆਂ, ਪਾਪਾ ਨੇ ਦੱਤਾ ਮਾਰਿਆ ਏ। ਹੁਣ ਨੀ ਤੁੱਤ ਦਿੰਦੀਆਂ ਮੈਨੂੰ।
ਚੱਲ ਫਿਰ ਸਿਰ ਵਾਹ ਲਾ, ਫਿਰ ਜਾਂਦੇ ਆ ਫਿਰ।
ਤੀ ਤਾ ਤੁੱਤ ਰਹਿ ਤੇ ਨਹੀਂ ਦਿਆ ਲੋਨ ਵਾਲਾ। ਪੇਤ ਪੋਦਰ ਰਹਿਦਾ ਇਹਦੇ ਤੇ, ਪੇਤ ਪੋਦਰ ਲਾਉਣੀ ਆ। ਮੈਂ ਤੇ ਉਹਦੀ ਤਾਲ ਤੋਣੀ ਲੱਦਣੀ ਆ। ਬੇਤੀ ਮੈਨੂੰ ਬੇਤਦੀਆਂ ਰਹਿ ਦਿੰਦੀਆਂ। ਤਲੋ ਤਲੀਏ ਮੰਮੀ ਨੂੰ ਤਵਾਂ। ਆਏ ਤਾਪਾ ਤਾਨਾ ਮੇਰੀਆਂ ਐਨਕਾਂ ਤੇ ਲੈ ਹੀ ਰਹੀਆਂ। ਮੈਂ ਐਨਕਾਂ ਲਾ ਤੇ ਦਾਣਾ ਤੀ ਕਿੱਤੇ ਦਈਆਂ ਆਈ। ਤੋਈ ਤੀਰ ਤੇ ਨਹੀਂ ਰਹਿਦੀ, ਤੋਈ ਤੀਰ ਤੇ ਨਹੀਂ ਰਹਿਦੀ। ਹਾਂ, ਪਰਤ ਲੈ ਦਿਆ, ਪਰਤ ਲੈ ਦਿਆ।
ਆ ਈ ਤੰਦਿਆ ਮੇਰਾ ਪਤ। ਇਹਦੇ ਤੇ ਪੈਸੇ ਵੀ ਤੇ ਪਾਉਣੇ ਆ ਜਿਹੜੇ ਬੁੱਧੀਆਂ ਨੇ ਦੇਣੇ ਆ। ਤਲੋ ਦੀ ਬੱਤ ਹੁਣ ਤੇ ਨਹੀਂ ਲੈ ਜਾ ਤੁੱਤ? ਨਹੀਂ। ਤਲੋ ਤਲੀ ਹੁਣ। ਮੰਮੀ ਨੇ ਤਾਂ ਪਤਾ ਨਹੀਂ ਤਦੋਂ ਦਾਣਾ ਵਾ। ਮੰਮੀ ਦੀ, ਮੰਮੀ ਦੀ ਤਲੋ।
2 ਮਿੰਟ ਰੁਕ ਜਾ, ਜਾਨੇ ਆ।
ਮੰਮੀ ਦਾ ਤੇ ਪਤਾ ਨਹੀਂ ਤਦੋਂ ਦਾਣਾ, ਮੈਂ ਤੇ ਦਾਵਾਂ ਦੇ ਦੇ। ਇਹ ਤਲੋ ਤੱਲੀਏ, ਤਲੋ ਤੱਲੀਏ, ਤੱਲੀਏ।
ਆਹ ਕੀ ਹੋਇਆ, ਬੜੀ ਭੱਜੀ ਆਈ ਆਂ।
ਮੰਮੀ ਤੁੱਤੇ ਪੈ ਦੇ, ਤੁੱਤੇ ਪੈ ਦੇ, ਅੰਦਰ ਲਾ ਦੋ, ਅੰਦਰ ਲਾ ਦੋ।
ਹੁਣ ਦੱਸ ਗੱਲ ਕੀ ਹੋਈ ਆ?
ਮੰਮੀ ਮੇਰਾ ਤੁਪਣਾ ਤਾਂ ਧੋ ਦਿਆ ਤੀ, ਮੈਨੂੰ ਤੁੱਤੇ ਪੈ ਦੇ ਤੀ।
ਕੁੱਤੇ ਤੇਰੇ ਮਗਰ ਭੱਜੇ ਸੀ? ਤੈਨੂੰ ਕਿਹਨੇ ਕਿਹਾ ਸੀ ਇਕੱਲੀ ਨੂੰ ਜਾਣ ਨੂੰ? ਮੇਰੇ ਨਾਲ ਜਾਂਦੀ ਹਾਂ।
ਮੰਮੀ ਇਹਨਾਂ ਨੂੰ ਨਹੀਂ ਥੰਨਾ ਹੀ ਨਾਲ ਆਪਣੇ?
ਦੀਪ ਨੇ ਉੱਥੇ ਸਿੱਧਾ ਆ ਜਾਣਾ ਕੰਮ ਤੋਂ।
ਅੱਤਾ।
ਹਾਂ, ਉਹਨਾਂ ਦੇ ਘਰੇ।
ਤੀ ਤਾਂ ਆਏ ਐਨਕਾਂ ਤੇ ਲਾਵਾਂ ਤੋਰ ਤੇ ਬਤਾਵਾਂ ਉਹਨਾਂ ਨੂੰ ਆਪਣਾ ਮੈਂ ਹਨਾ।
ਹਾਂ ਨਹੀਂ, ਐਨਕਾਂ ਤੇ ਲਾ ਲਾ, ਅੱਗ ਲੱਗੀ ਤੈਨੂੰ ਟੌਰ ਦੀ।
ਇੱਕ ਤੀ ਤਾਂ ਤਾਈਓ ਤੇ ਲਾਇਆ ਮੈਂ ਐਨਕ ਦਾ ਤੇ ਮੈਨੂੰ ਵਿੱਥ ਦੇ, ਪਰ ਇਹਨਾਂ ਦੀਆਂ ਤੋਰੀਆਂ ਨਹੀਂ ਤਈ।
ਤੋਰੀਆਂ ਨਹੀਂ ਤਈ।
ਹੈ ਕਿੱਥੇ ਲੱਗੇ ਤੋਰੀਆਂ ਇਹਨਾਂ ਦੀਆਂ? ਅਸੀਂ ਵੀ ਲੈ ਜਾਂਗੇ ਘਰ।
ਤੋਰੀਆਂ ਨਹੀਂ, ਤੋਰੀਆਂ ਤੋਰੀਆਂ ਜਿੱਤੇ ਮੈਂ ਦਿੱਦੀ ਆ।
ਹੁਣ ਉੱਠ ਵੀ ਪਿਆ ਨਾ, ਇੱਥੇ ਬਹਿ ਰਹਿਣਾ ਵਾ।
ਉੱਤਾ ਲੱਦੀ ਆ, ਤੱਤਾ ਭਾਵੇਂ ਲੱਦਦੀਆਂ ਹੋਣ ਮੇਰੇ। ਆਏ ਆਏ, ਦੋਵੇਂ ਐਨਕ ਤੇ ਦਿੱਤੀ ਤੇ ਲਾਉਣੇ ਪੈਣੇ ਮੈਨੂੰ, ਫੇਰ ਹੀ ਦਿੱਕਣਾ ਲੱਦਦਾ।
ਕੰਮ ਤੇ ਗਿਆ ਮੇਰਾ ਹੁਣ ਮੁੱਕ। ਮੈਂ ਫੋਨ ਕਰਾਂ, ਕੱਲ ਦਾ ਗਵਾਂਢੀਆਂ ਨੂੰ ਇਨਵਾਈਟ ਕੀਤਾ ਦਾ, ਵਹੁਟੀ ਲੈ ਕੇ ਆਉਣ ਵਾਲੇ ਨੇ। ਦੀਦੀ ਨੂੰ ਕਵਾਂ ਕਿ ਤੁਸੀਂ ਵੀ ਆ ਹੀ ਜਾਓ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ, ਮੈਂ ਕਿਹਾ ਆਉਣਾ ਹੀ ਘਰੇ, ਉਹਨਾਂ ਨੂੰ ਟਾਈਮ ਦਿੱਤਾ ਦਾ, ਅੱਜ ਉਹਨਾਂ ਨੇ ਆਉਣਾ, ਉਹਨਾਂ ਨੂੰ ਇਨਵਾਈਟ ਕੀਤਾ ਚਾਹ ਪਾਣੀ ਤੇ। ਹਾਂਜੀ, ਉਹੀ ਤੋਤਲੀ ਨੇ। ਚਲੋ ਠੀਕ ਹੈ, ਆ ਜਾਓ ਆ ਜਾਓ। ਠੀਕ ਹੈ ਭੈਣ ਜੀ।
ਇੱਕ ਮਿੰਟ ਖਲੋ ਜਾ।
ਮੰਮੀ ਮੇਰੇ ਤੱਪਲੇ ਤੇ ਨਹੀਂ ਲਿਬਲੇ?
ਨਹੀਂ ਲਿਬੜੇ, ਕੁਛ ਨਹੀਂ ਹੋਇਆ ਕੱਪੜਿਆਂ ਨੂੰ।
ਉਹ ਮੈਂ ਐ ਨਾ ਤੇ ਇਦਾਂ ਨਹੀਂ, ਇਦਾਂ ਲਾ ਤੇ ਦਾਣਾ ਵਾ।
ਚੱਲ ਠੀਕ ਆ।
ਆ ਵਿਤੇ ਤੇ ਤਈ ਤੁੱਤ।
ਭੈਣ ਜੀ, ਉਹ ਭੈਣ ਜੀ ਤਾਂ ਸਾਹਮਣੇ ਬੈਠੇ ਆ ਤੇ ਚਲੋ ਚੱਲੀਏ।
ਹੋਰ ਆ ਗਏ ਭੈਣ ਜੀ?
ਹਾਂਜੀ।
ਤਾਤੀ ਤਾ, ਤਾਤੀ ਤਾ।
ਸਤਿ ਸ਼੍ਰੀ ਅਕਾਲ।
ਤਾਤੀ ਤਾ। ਆਂਟੀ ਦੀ ਤੁਹਾਡੀਆਂ ਤੋਰੀਆਂ ਬੜੀਆਂ ਤਰਾਪ ਆ।
ਹਾਏ ਹਾਏ, ਕਿਹੜੀਆਂ ਤੋੜੀਆਂ? ਤੋੜੀਆਂ ਤੇ ਆਪਾਂ ਲਾਈਆਂ ਹੀ ਨਹੀਂ।
ਭੈਣ ਜੀ ਤੋਰੀਆਂ ਨਹੀਂ, ਪੌੜੀਆਂ।
ਅੱਛਾ, ਪੌੜੀਆਂ ਖਰਾਬ ਆ ਸਾਡੀਆਂ।
ਹਾਂਜੀ ਪੌੜੀਆਂ, ਹਾਂ ਉਹ ਤੋਂ ਡਿੱਗ ਪਈ ਹੈ ਨਾ।
ਹਾਂ, ਸੱਟ ਤੇ ਨਹੀਂ ਲੱਗੀ ਕਿਤੇ ਪੁੱਤਰ?
ਪਤਾ ਨਹੀਂ ਹੁਣ ਤਾਂ ਅੱਧਾ ਤੇ ਦਿੱਤਾਂ ਦੇ।
ਚਲੋ ਆਓ ਬੈਠੋ, ਆਓ ਮੈਂ ਪਾਣੀ ਲਿਆਵਾਂ।
ਠੀਕ।
ਬਣ ਕੇ ਤੇ ਵੇਖੋ ਦੀਦੀ ਕੀ ਆਈ ਆ, ਐਨਕਾਂ ਕਿੱਦਾਂ ਦੀਆਂ ਲਾਈਆਂ।
ਹਾਂ, ਤੇ ਪੌੜੀਆਂ 'ਚੋਂ ਤੇ ਆਪੇ ਡਿੱਗਣਾ ਸੀ। ਲਵਲੀ, ਲੈ ਪਾਣੀ ਦੇ ਕੇ ਆ, ਮੈਂ ਚਾਹ ਬਣਾਵਾਂ।
ਠੀਕ ਹੈ ਦੀਦੀ।
ਹਾਲੇ ਦੱਤ ਲੈ ਲੋ ਮੰਮੀ, ਪਾਣੀ ਨਹੀਂ ਲੈਤੇ ਆਏ।
ਲੈ ਕੇ ਆਉਂਦੀਆਂ, ਚੁੱਪ ਕਰ ਜਾ।
ਆਂਟੀ ਜੀ, ਦੀਪ ਨੂੰ ਵੀ ਲੈ ਆਉਣਾ ਸੀ ਨਾਲ।
ਉਹ ਵੀ ਆਉਂਦਾ ਵਾ, ਆਉਂਦਾ ਹੀ ਹੋਣਾ ਵਾ।
ਠੀਕ।
ਤੁਸੀਂ ਕਦੋਂ ਕੁ ਪਹੁੰਚੇ ਜੇ ਇੱਥੇ?
ਹੁਣੇ ਅਜੇ ਆਏ, ਪਾਣੀ ਪੀਤਾ ਅਜੇ। ਤੂੰ ਸਿੱਧੀ ਹੋ ਕੇ ਤੂੰ ਮੇਰੇ ਉੱਤੇ ਡਿੱਗੀ ਜਾਨੀ ਆ।
ਨੀਂਦ ਆਦੀ ਦੀ।
ਘਰ ਨਹੀਂ ਸੌਂ ਕੇ ਆਈ?
ਲੈ ਲਵਲੀ, ਦੀਪ ਆਇਆ, ਉਹਨੂੰ ਪਾਣੀ ਦੇ ਕੇ ਆ, ਮੈਂ ਕੁਰਸੀ ਲੈ ਕੇ ਆਈ ਤੇਰੇ ਮਗਰ।
ਆ ਜਾਓ।
ਠੀਕ ਆ, ਆਈ ਮੈਂ। ਲੈ ਦੀਪ, ਬਹਿ ਜਾ।
ਮੰਮੀ, ਇਹ ਕੀ ਬਣ ਕੇ ਆਈ ਆ?
ਮੇਰਾ ਕਹਿਣਾ ਨਹੀਂ ਮੰਨਦੀ ਹੈਗੀ, ਮੈਂ ਬਥੇਰਾ ਕਿਹਾ ਸੀ ਘੱਟ ਕਰ ਥੋੜਾ ਜਿਹਾ ਮੇਕਅਪ।
ਸੰਦੀਪ, ਕਿੱਦਾਂ ਲੱਗਾ ਆਂਟੀ ਘਰ ਆ ਕੇ?
ਸਵਾਦ ਦੰਦਾ ਲੱਦਾ ਮੈਨੂੰ ਆਣ ਤੇ ਆਂਦਿਆਂ ਤੋਰੀਆਂ ਤੋਂ ਦਿੱਤਦੀ।
ਹਾਏ, ਕੀ ਬੋਲੀ ਜਾਣ ਡਈ, ਕਿੱਥੇ ਡਿੱਗ ਪਈ ਆ ਇਹ?
ਇਹ ਪੌੜੀਆਂ 'ਚ ਹੀ ਤੋਂ ਚੜਨ ਲੱਗਿਆ ਡਿੱਗ ਪਈ।
ਹਾਂ, ਸੱਟ ਤਾਂ ਨਹੀਂ ਲੱਗੀ?
ਲੱਦੀ ਆ, ਹੁਣ ਮੈਂ ਟੀ ਦਿੱਤਾ ਦੋਦਾ ਪੀ ਲਾਉਂਦਿਆ। ਐਂਟੀ ਤਾ ਤੇ ਲੈ ਆਓ, ਮੈਨੂੰ ਨੀਂਦ ਆਉਂਦੀ ਆ, ਮੈਂ ਤੀ ਤਰ੍ਹਾਂ ਆਏ ਪਾਲੀ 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 ਮੰਮੀ ਆ ਦੇ ਤੇ ਦੂਆ ਦੂਆ।
ਨਹੀਂ, ਜੂੰ ਨਹੀਂ ਹੈਗੀ, ਸਿੱਕਰੀ ਆ।
ਆ ਦੂ ਹੀ ਦੂ ਹੀ ਤੇ ਦੂਆ।
ਨਹੀਂ ਨਹੀਂ ਪੁੱਤ, ਇੱਥੇ ਜੂੰ ਥੋੜਾ, ਇੱਥੇ ਸਿੱਕਰੀ ਆ। ਇੱਕ ਤਾਂ ਤੈਨੂੰ ਭੁਲੇਖੇ ਲੱਗਦੇ ਰਹਿੰਦੇ, ਕਦੀ ਤੈਨੂੰ ਕੁੱਤੇ ਪੈ ਜਾਂਦੇ, ਕਦੀ ਤੈਨੂੰ ਜੂਆਂ ਪੈ ਜਾਂਦੀਆਂ ਵਾ।
ਇਸੇ ਕਰਕੇ ਮੈਂ ਤੈਨੂੰ ਕਹਿਣਾ ਹੈ ਨਾ, ਇਹਨੂੰ ਕਿਤੇ ਖੜਨ ਦਾ ਫਾਇਦਾ ਨਹੀਂ ਹੈਗਾ, ਕਿਤੇ ਖੜਨ ਦਾ ਫਾਇਦਾ ਨਹੀਂ। ਇਹਨੂੰ ਪਹਿਲਾਂ ਸਮਝਾਓ। ਇਹਦੇ ਤੋਤਲੀ ਦੇ ਨਾਲ ਨਾਲ ਮੈਨੂੰ ਲੱਗਦੀ ਗੱਲ ਵੀ ਇਹਦੇ ਨੁਕਸ ਪਈ ਜਾਂਦਾ ਦਿਮਾਗ 'ਚ ਵੀ, ਖਣੀ ਕੇ ਲੱਗਦਾ ਸਿਆਣੇ ਨੂੰ ਚੈੱਕ ਕਰਾਉਣਾ ਪੈਣਾ ਹੈ।
ਦਿਮਾਗ 'ਚ ਲੱਗਦਾ ਨੁਕਸ ਪਈ ਜਾਣ ਡਿਆ।
ਤੁਹਾਡੇ ਵੀ ਪੈ ਦੂਗਾ। ਬੱਲੇ ਤਾਂ ਬੰਦੀ ਫਦੂ ਆਦੀ।
ਚੁੱਪ, ਚਾਹ ਲਿਆਉਣ ਤੇ ਡੇ, ਚੁੱਪ ਕਰ ਜਾ, ਕਿਸੇ ਦੇ ਘਰ ਆ ਕੇ ਇੰਨਾ ਰੌਲਾ ਨਹੀਂ ਪਾਈਦਾ ਹੁੰਦਾ।
ਲਾਓ ਫਿਰ।
ਚਲ ਠੀਕ ਹੈ ਮੰਮੀ, ਮੈਂ ਘਰੇ ਜਾਵਾਂ ਵੀ, ਮੈਨੂੰ ਘਰੇ ਥੋੜਾ ਕੰਮ ਹੈ। ਇਹਨੇ ਤੇ ਇਦਾਂ ਕਰਦੀ ਰਹਿਣਾ ਹੈ।
ਠੀਕ ਹੈ।
ਆਏ ਹਾਏ, ਦੀਪ ਚਲ ਗਿਆ ਵਾ ਤੇ ਮੇਰੇ ਭਾਦੀ ਤੇ ਬਿਪਤਾ ਪਾ ਗਿਆ ਵਾ।
ਤਮੋਤੇ ਨਹੀਂ ਆਏ? ਤਮੋਤੇ, ਤਮੋਤੇ ਨਹੀਂ ਆਏ ਤਾਂ?
ਆਏ ਆ ਜਾਂਦੇ ਆ, ਆ ਜਾਂਦੇ ਆ ਸਮੋਸੇ ਵੀ। ਸੁਪਨਾ ਵੇਖਣ ਡਏ ਆ? ਭੈਣ ਜੀ ਆ ਜਾਓ ਹੁਣ, ਟਾਈਮ ਬੜਾ ਹੋ ਗਿਆ, ਸਾਨੂੰ ਤੋਰੋ ਹੁਣ।
ਆ ਗਈ, ਆ ਗਈ, ਬਸ ਦੀਦੀ ਆ ਗਈ ਚਾਹ। ਲੋ ਭੈਣ ਜੀ, ਚਾਹ ਪੀਵੋ।
ਓ ਆਂਟੀ, ਤਮੋਤੇ ਦਿੱਤੇ ਤਮੋਤੇ?
ਹਾਂ, ਉਹ ਤੇ ਚੇਤਾ ਹੀ ਭੁੱਲ ਗਿਆ ਪੁੱਤ, ਘਰੇ ਨਾ ਹੈਗਾ ਨਹੀਂ ਕੋਈ ਬਾਜ਼ਾਰ ਜਾਣ ਵਾਸਤੇ। ਕੋਈ ਨਹੀਂ, ਚਾਹ ਪੀ ਲੈ, ਤੈਨੂੰ ਅਗਲੀ ਵਾਰੀ ਸਮੋਸੇ ਖਵਾ ਦਾਂਗੇ। ਚਾਹ ਪੀ ਮੇਰੀ ਧੀ।
ਈ ਮੈਂ ਤਾਂ ਪੀਣੀ। ਮੰਮੀ, ਆਂਟੀਆਂ ਤੰਦੀਆਂ ਨਹੀਂ ਹੈਗੀਆਂ, ਗੰਦੀਆਂ ਦੇ।
ਨਹੀਂ, ਚੱਲ ਚੁੱਪ ਕਰਕੇ ਚਾਹ ਪੀ, ਫੜ ਚਾਹ।
ਆਂਟੀ ਦੀ ਤੱਤੀ ਆ, ਤੱਤੀ ਆ, ਤੱਤੀ ਆ।
ਦੀਦੀ ਤੱਤੀ ਆ, ਤੱਤੀ ਆ, ਤੱਤੀ ਆ।
ਹਾਏ ਹਾਏ, ਕਿੱਥੇ ਆ ਟੱਟੀ?
ਭੈਣ ਜੀ ਟੱਟੀ ਨਹੀਂ, ਉਹ ਕਹਿੰਦੀ ਚਾਹ ਤੱਤੀ ਆ।
ਹਾਏ ਹਾਏ ਭੈਣ ਜੀ, ਗੁੱਸਾ ਨਾ ਕਰਿਓ, ਹੁਣ ਤੇ ਸਮਝ ਹੀ ਨਹੀਂ ਲੱਗਦੀ ਆ ਕੀ ਕਹਿ ਜਾਂਦੀ ਆ।
ਆਂਟੀ ਤੀ ਦਾ ਫਿਰ ਅਤੀ ਤੱਲੇ। ਮੰਮੀ, ਇੱਕ ਮਿੰਟ, ਇੱਕ ਮਿੰਟ। ਆਂਟੀ ਨਤੀਏ ਤਾਲੀ ਐ ਤੇ ਦਾਣੇ ਤੇ ਨਤੀਏ।
ਪੁੱਤ ਅਸੀਂ ਨੱਚਦੇ ਚੰਗੇ ਲੱਗਦੇ ਆ, ਤੂੰ ਨੱਚ, ਮੈਂ ਗਿੱਧਾ ਪਾਉਣੀ ਆ।
ਤਾਲੀ ਐ ਨਤ ਨਾ ਲਾਇਆ ਕਰਨੀ, ਮੈਂ ਪਹਿਲਾਂ ਹੀ ਪਾਉਣੀ ਆ।
ਚੱਲ ਗਾ, ਪਹਿਲਾਂ ਫਿਰ ਵਿਆਹ ਵਾਲੇ ਘਰ ਆਈ ਆ।
ਇੱਕ ਮਿੰਟ, ਇੱਕ ਮਿੰਟ ਮੰਮੀ, ਆਂਟੀ ਤੋਂ ਪੈਸਾ ਤੇ ਲੈ ਲਈਏ। ਮੈਂ ਪਤ ਲੈ ਤੇ ਆਈ ਆ।
ਚੱਲ ਚੱਲ ਚੱਲ।
ਆਂਟੀ, ਕੋਈ ਪੈਸਾ ਤੇ ਦੇ ਦੋ।
ਚੱਲ ਚੱਲ ਚੱਲ।
ਤੀ ਤਾਤੀ ਮੰਮੀ ਦੀ।
ਚੱਲ ਚੱਲ ਚੱਲ, ਜਿੱਥੇ ਮਰਜ਼ੀ ਮੇਰੀ ਬੇਇੱਜ਼ਤੀ ਕਰਾਉਂਦੀ ਜਾ ਕੇ ਮੈਂ ਤੇਰੇ ਪਿਓ ਨੂੰ ਦੱਸਦੀ ਆ।
ਫੇਰ ਨਾ ਦੇ ਦੇ ਦੁੱਧ ਦੋ।
ਆਹ ਤੇ ਮੈਂ ਜੋੜੇ ਹੱਥ, ਮੈਂ ਨਹੀਂ ਵਹੁਟੀ ਨੂੰ ਮੁੜ ਕੇ ਕਿਤੇ ਵੀ ਕਰਦੀ, ਇਹ ਬੜਾ ਜਲੂਸ ਕੱਢਦੀ ਆ।
ਹਾਏ ਹਾਏ, ਕੀ ਗੱਲ ਹੋ ਗਈ ਆ? ਐਵੇਂ ਮੇਰੀ ਧੀ ਨੂੰ ਮਾੜਾ ਚੰਗਾ ਬੋਲੀ ਜਾਂਦੀ ਆ।
ਕਦੀ ਕਹਿੰਦੀ ਸਮੋਸੇ ਹੈ ਨੀ ਆ, ਕਦੀ ਕਹਿੰਦੀ ਪੈਸੇ ਦੇ ਦੋ ਮੈਂ ਪਰਸ ਲਿਆਂਦਾ ਵਾ, ਕਦੀ ਕੁਝ ਕਦੀ ਕੁਝ, ਇਹਨੇ ਬੜਾ ਸਤਾਇਆ ਸੀ ਮੈਨੂੰ ਤੇ।
ਹੈਂ?
ਮੈਂ ਤੇ ਨੀ ਮੁੜ ਕੇ ਇਹਨਾਂ ਦੇ ਨਾਲ ਜਾਂਦੀ।
ਕੋਈ ਗੱਲ ਨਹੀਂ, ਤੂੰ ਸਮਝਾਇਆ ਕਰ, ਵੱਡੀ ਆ, ਮਾਂ ਵਾਂ, ਫਿਰ ਕਿਹੜੀ ਗੱਲ ਐ? ਐਦਾਂ ਬੱਚੇ ਗਲਤੀਆਂ ਕਰਦੇ ਹੀ ਆ ਤੇ ਮਾਂ ਪਿਓ ਦਾ ਫਰਜ਼ ਬਣਦਾ ਸਮਝਾਉਣ ਦਾ।
ਤੁਸੀਂ ਤੇ ਗੱਲ ਵੱਲ ਗੌਰ ਨਹੀਂ ਕਰਦੇ, ਮੈਨੂੰ ਤੇ ਦਿਨ ਰਾਤ ਟੈਨਸ਼ਨ ਲੱਗੀ ਰਹਿੰਦੀ ਆ ਵੀ ਇਹ ਕੁੜੀ ਨੂੰ ਕਿਤੇ ਵਿਖਾਈਏ, ਇਹ ਤੋਤਲੀ ਦੇ ਨਾਲ ਨਾਲ ਦਿਮਾਗ ਦੀ ਵੀ ਸਿੱਧੀ ਹੋਈ ਜਾਂਦੀ ਆ।
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਤੁਸੀਂ ਤੇ ਕੰਮ ਤੇ ਚਲ ਜਾਂਦੇ ਜੋ, ਮੈਂ ਇਹਦੇ ਲਾਗੇ ਸਾਰਾ ਦਿਨ ਰਹਿੰਦੀ, ਮੈਨੂੰ ਪਤਾ ਇਹ ਕਿੱਦਾਂ ਦੀਆਂ ਹਰਕਤਾਂ ਕਰਦੀ ਆ।
ਫਿਰ ਇਦਾਂ ਕਰਦੇ ਆ, ਕਿਸੇ ਦਿਮਾਗ ਵਾਲੇ ਨਾ ਡਾਕਟਰ ਨੂੰ ਦਿਖਾ ਕੇ ਵੇਖ ਲੈਂਦੇ ਆ।
ਇਹ ਡਾਕਟਰਾਂ ਵਾਲਾ ਕੰਮ ਹੈ ਨਹੀਂ ਆ, ਇਹ ਕਿਸੇ ਸਿਆਣੇ ਨੂੰ ਵਿਖਾ ਕੇ ਵੇਖ ਲਈਏ।
ਤੂੰ ਫਿਰ ਦਿਖਾਉਂਦੀ ਰਹਿ, ਮੈਨੂੰ ਨਹੀਂ ਇਹਨਾਂ ਕੰਮਾਂ ਦੇ ਬਾਰੇ ਪਤਾ, ਨਵੀਆਂ ਗੱਲਾਂ ਕਰਦੀ।
ਮੈਂ ਕਿਸੇ ਸਿਆਣੀ ਬੀਬੀ ਨਾਲ ਗੱਲ ਕੀਤੀ ਸੀ, ਉਹ ਕਹਿੰਦੀ ਇਹ ਕਿਸੇ ਸਿਆਣੇ ਦਾ ਹੀ ਹੱਥ ਪਾਉਣਾ ਪੈਣਾ ਵਾ।
ਨਾ ਮੈਂ ਕਦੀ ਕਿਸੇ ਸਿਆਣੇ ਕੋ ਗਿਆ ਤੇ ਨਾ ਮੈਂ ਜਾਣਾ, ਬਾਕੀ ਤੁਹਾਡੀਆਂ ਤੁਸੀਂ ਜਾਣੋ ਕਿਹੜੇ ਰੰਗਾਂ 'ਚ ਫਿਰਦੀ ਆਂ।
ਤੁਸੀਂ ਤੇ ਇਦਾਂ ਗਰਮੀ ਰਹਿੰਦੇ ਜੋ, ਮੈਂ ਤਾਂ ਹੁਣ ਫਿਰ ਕੁੜੀ ਨੂੰ ਵਿਖਾਉਣਾ ਹੀ ਆ।
ਤੂੰ ਵਿਖਾਉਂਦੀ ਰਹਿ, ਮੇਰੇ ਨਾਲ ਇਹੋ ਜਿਹੀਆਂ ਸਲਾਹਾਂ ਨਾ ਕਰਿਆ ਕਰ। ਜਦੋਂ ਵੇਖੋ ਇਹੋ ਜਿਹੀਆਂ ਗੱਲਾਂ ਤੇ ਪਈ ਰਹਿੰਦੀ, ਤੇ ਰੱਬ ਦਾ ਨਾਂ ਹੈ ਹੀ ਨਹੀਂ।
ਲੈ ਵੀ ਹੁਣ ਸਾਰੇ ਜਾਣੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ, ਠੀਕ ਆ।
ਹਾਏ ਹਾਏ, ਤੁੱਤੇ ਪੈ ਤੁੱਤੇ ਪੈ ਤੁੱਤੇ ਪੈ ਕੀ ਤੁੱਤੇ ਪੈ ਦੀਦੀ
ਚੱਲ ਆ ਜਾ,
ਮਾਰਾ ਤੇ ਹਨੇਰਾ ਹੀ ਬੜਾ।
ਚਲੋ ਆਓ ਚਲੋ।
ਨਹੀਂ ਕਿ ਲੈਟ ਵੀ ਨਹੀਂ ਜਗਾਉਂਦੇ।
ਨਹੀਂ, ਏਦਾਂ ਕਰਿਓ ਦੀਦੀ, ਏਦਾਂ ਕਰਿਓ, ਮਾੜਾ ਕੱਚਾ ਆਹੋ, ਏਦਾਂ ਮਾੜਾ ਕੀ ਕਰਿਓ।
ਆਹੋ,
ਤੁਸੀਂ ਜਾਓ ਕੋਠੇ।
ਤੂੰ ਆ ਗਈ। ਇਹਨਾਂ ਦੀਆਂ ਤੋਲੀਆਂ ਨਹੀਂ ਥਈ, ਤੋਲੀਆਂ ਨਹੀਂ ਥਈ।
ਆਹੋ,
ਆਂਟੀ ਕਹਿਣਗੇ ਤੋੜੀਆਂ,
ਨਾਲੇ ਇਹਨਾਂ
ਕਿੱਥੇ ਤੋਲੀਆ? ਮੰਮੀ ਕਹਿੰਦੀ ਕਿੱਥੇ ਤੋਲੀਆ?
ਆਂਟੀ ਕਹਿਣਗੇ ਕਿੱਥੇ ਤੋੜੀਆਂ ਲੱਗੀ ਦੀਆਂ।
ਨਹੀਂ ਤੋਰੀਆਂ ਖਾਣ ਵਾਲੀਆਂ।
ਆਹ ਤੋਲੀਆਂ ਵਾਲੀਆਂ, ਇਹਨਾਂ ਦੀਆਂ ਤੋਲੀਆਂ ਨਹੀਂ ਥਈ। ਮੰਮੀ ਨੇ ਕਹਿਣਾ ਹਾਏ ਕਿੱਥੇ ਲਾਈਆਂ ਵਾ ਤੋਰੀਆਂ।
ਮੰਮੀ ਨੇ ਕਹਿਣਾ ਕਿੱਥੇ ਲਾਈਆਂ ਤੋਰੀਆਂ,
ਨਹੀਂ ਉੱਤੇ ਲਾ ਲੈ ਐਨਕ।
ਐਨਕ ਲਾ ਕੇ ਕਰਨਾ ਸੀ।
ਸਟਾਰਟ।
ਇਹ ਤੇ ਦੀ ਤਾਈਓ ਤੇ ਲਾਇਆ ਮੈਂ ਤੇ ਤਾਂ ਵੀ ਮੈਨੂੰ ਵਿੱਤ ਦੇ, ਪਰ ਇਹਨਾਂ ਦੀਆਂ ਤੋਰੀਆਂ ਹੀ ਤਈ।
ਮੰਮੀ ਇਹ ਕੀ ਬਣ ਕੇ ਆਈ ਆ?
ਮੇਰੇ ਨਹੀਂ ਅੱਖੇ ਲੱਗਦੀ ਹੈਗੀ, ਮੈਂ ਤਾਂ ਬੜਾ ਕਿਹਾ।
ਮਾਈਕ ਦਿਓ ਮੈਨੂੰ, ਮਾਈਕ ਦਿਓ। ਮੰਮੀ ਇਹ ਕੀ ਬੋਲੀ ਜਾਣ ਡਈ ਆ?
ਇਹ ਪੌੜੀਆਂ ਚੋਂ ਡਿੱਗ ਪਈ ਸੀ।
ਨਾ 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 ਨਾ, ਨਾ।
ਮੰਮੀ ਨੇ।
ਹਾਂ, ਉਹ ਤੇ ਚੇਤਾ ਹੀ ਭੁੱਲ ਗਿਆ, ਘਰੇ ਪੁੱਤ ਹੈਗਾ ਨਹੀਂ ਕੋਈ ਨਾਲ ਜਾਣ ਵਾਸਤੇ। ਸੌਰੀ, ਗਲਤ ਹੋ ਗਿਆ।
ਸਟਾਰਟ। ਇਧਰ ਉੱਪਰੋਂ ਵੀ ਵੇਖ ਕੇ ਸਟਾਰਟ।
ਇਹ ਨਾ
ਨਹੀਂ ਨਹੀਂ ਨਹੀਂ, ਸਟਾਰਟ।
ਭੈਣ ਜੀ ਆ ਜਾਓ ਹੁਣ, ਸਾਨੂੰ ਤੋਰੋ।
ਰੋ ਰੋ ਰੋ, ਇੱਕ ਮਿੰਟ, ਇੱਕ ਮਿੰਟ, ਦੋਰੇ। ਇਹ ਸਟਾਰਟ।
ਭੈਣ ਜੀ ਆ ਜਾਓ ਹੁਣ, ਸਾਨੂੰ ਤੋਰੋ।
ਨਹੀਂ ਨਹੀਂ ਭੈਣ ਜੀ।
ਇਹਨਾਂ ਨੂੰ ਤਾਂ ਹੋਇਆ ਸ਼ਾਰਟ ਮੂਵੀ ਵੇਖਦੇ ਹੱਸੀ ਜਾਂਦੀਆਂ। ਲੈ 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 ਲੈ, ਵੇਖੀ ਵੇਖੀ, ਲਵਲੀ ਕਿੱਦਾਂ ਹੱਸਦੀ, ਲਵਲੀ ਵੀ, ਲਵਲੀ ਕਿੱਦਾਂ ਖਿੱਚ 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 ਖਿੱਚ, ਜਿੱਦਾਂ ਟਰੈਕਟਰ ਨਹੀਂ ਕਰਦਾ ਕਦੇ ਸਟਾਰਟ ਕਰਨ ਲੱਗਾ ਖਿੱਚ ਖਿੱਚ ਖਿੱਚ। ਐਡੀਟਿੰਗ ਕਰਦਿਆਂ ਵੇਖ ਲਓ ਕੀ ਟਾਈਮ ਆ ਗਿਆ ਜੀ, ਹੁਣ ਫ੍ਰੀ ਹੋਇਆ ਜੀ। ਹਾਂਜੀ, ਮੇਰੇ ਲਾਗੇ ਸੁੱਤੇ ਨੇ ਵੇਖੋ। ਚਲੋ ਸੌਂ ਜਾਓ ਹੁਣ, ਟਾਈਮ ਬਹੁਤ ਹੋ ਗਿਆ ਵਾ। ਸਭ ਤੋਂ ਜ਼ਿਆਦਾ ਮੁਸ਼ਕਲ ਆਉਂਦੀ ਹੈ ਮੰਮੀ ਕੋਲ ਐਕਟਿੰਗ ਕਰਵਾਉਣ ਵਾਸਤੇ, ਕਿਉਂਕਿ ਥੋੜ੍ਹਾ ਜਿਹਾ ਮੰਮੀ ਨੂੰ ਜ਼ਿਆਦਾ ਅਭਿਆਸ ਨਹੀਂ ਹੈਗਾ ਜੀ। ਕੋਈ ਨਹੀਂ, ਹੌਲੀ ਹੌਲੀ ਅਭਿਆਸ ਹੋ ਜਾਊਗਾ, ਟਾਈਮ ਲੱਗੂ ਥੋੜ੍ਹਾ ਜਿਹਾ, ਹੌਲੀ ਹੌਲੀ ਹੱਥ ਆਪਣੇ ਆਪ ਟਿਕ ਜਾਣਾ ਹੈ। ਅੱਜ ਅਸੀਂ ਬਹੁਤ ਜ਼ਿਆਦਾ ਸਪੀਡ ਮਾਰੀ, ਅੱਜ ਅਸੀਂ 1.5 ਘੰਟੇ ਦੇ ਵਿੱਚ ਮੂਵੀ ਸ਼ੂਟ ਕਰ ਲਈ।